ਸਾਰੀ ਉਮਰ ਬਾਪੂ ਨੇ ਸੇਲਜ਼ਮੈਨ ਰਹੇ ਕੱਪੜਿਆਂ ਦੇ ਸਭ ਤੋਂ ਵੱਡੇ ਵਪਾਰਕ ਕੇਂਦਰ ਲੁਧਿਆਣੇ ਸ਼ਹਿਰ ਦੇ ਘੰਟਾ ਘਰ ਇਲਾਕ ਏਰੀਏ ਦੇ ਵਿੱਚ, ਉੱਥੇ ਹੀ ਜ਼ਿੰਦਗੀ ਕੱਢੀ ਸਾਰੀ। ਤੇ ਅਸੀਂ ਜਦ ਉਸ ਕਮਰੇ 'ਚ ਗਏ, ਇੰਨੀ ਮਾੜੀ ਹਾਲਤ, ਇੰਨੀ ਸਮੈਲ ਆਵੇ ਉੱਥੇ, ਬਾਪੂ ਦੇ ਜ਼ਖਮ ਹੋਏ ਹੋਏ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ। ਤੇ ਬਾਪੂ ਦੀਆਂ ਗੱਲਾਂ ਸੁਣ ਕੇ ਮਨ ਭਰਿਆ ਆ ਵੀ ਇਨਸਾਨ ਕੀ ਸੋਚਦਾ, ਕੀ ਹੁੰਦਾ। ਸਾਰੀ ਉਮਰ ਬੰਦਾ ਕਮਾਉਂਦਾ, ਪਰ ਜਦੋਂ ਸਰੀਰ ਹੀ ਕਹਿਣੇ 'ਚ ਨਾ ਹੋਵੇ। ਬਾਪੂ ਦੱਸਦਾ ਵੀ ਜਦ ਮੇਰੇ ਹੱਡ ਪੈਰ ਚੱਲਦੇ ਸੀ, ਮੇਰੇ ਕੰਮਕਾਰ ਚੱਲਦੇ ਸੀ, ਮੈਂ ਆਪਣੇ ਭੈਣ ਭਰਾਵਾਂ ਦੀ ਵੀ ਮਦਦ ਕਰਦਾ ਰਿਹਾ, ਪਰ ਹੁਣ ਮੇਰੀ ਕੋਈ ਨਹੀਂ ਕਰਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਇੰਦਰਜੀਤ ਸਿੰਘ ਜੀ, ਤੁਸੀਂ ਦੇਖੋ ਬਾਪੂ ਜੀ ਨੂੰ ਜਿਸ ਦਿਨ ਲੈ ਕੇ ਆਏ ਸੀ ਕੀ ਹਾਲਾਤ ਸੀ, ਕਿਵੇਂ ਬਾਪੂ ਜੀ ਇੱਕ ਕਮਰੇ ਦੇ ਵਿੱਚ ਪਏ ਸੀ। ਸਾਰੀ ਉਮਰ ਬਾਪੂ ਨੇ ਸੇਲਜ਼ਮੈਨ ਰਹੇ ਕੱਪੜਿਆਂ ਦੇ ਸਭ ਤੋਂ ਵੱਡੇ ਵਪਾਰਕ ਕੇਂਦਰ ਲੁਧਿਆਣੇ ਸ਼ਹਿਰ ਦੇ ਘੰਟਾ ਘਰ ਇਲਾਕ ਏਰੀਏ ਦੇ ਵਿੱਚ, ਉੱਥੇ ਹੀ ਜ਼ਿੰਦਗੀ ਕੱਢੀ ਸਾਰੀ। ਤੇ ਉੱਥੇ ਹੀ ਨੇੜੇ ਖ਼ਵਾਜਾ ਮੁਹੰਮਦ ਆਜ਼ਮ ਮੁਹੱਲਾ ਨੇੜੇ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਬਾਪੂ ਜੀ ਪਏ ਸੀ। ਸਾਨੂੰ ਖਜ਼ਾਨ ਸਿੰਘ, ਸਾਨੂੰ ਮਕੰਦ ਸਿੰਘ ਨੇ ਦੱਸਿਆ, ਫੋਨ ਕਰਕੇ ਵੀਡੀਓ ਬਣਾ ਕੇ ਭੇਜੀ ਵੀ ਇੱਥੇ ਇੱਕ ਬਜ਼ੁਰਗ ਨੇ ਕਮਰੇ 'ਚ ਪਏ ਨੇ, ਕੋਈ ਰੋਟੀ ਦੇ ਦਿੰਦੇ ਆ, ਅਸੀਂ ਖਾ ਲੈਂਦੇ ਆ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਔਖੇ ਆ, ਬਜ਼ੁਰਗ ਹੋ ਗਏ ਆ, ਸਰਦਾਰ ਨੇ, ਪੜ੍ਹੇ ਲਿਖੇ ਨੇ, ਗੁਰੂ ਦੇ ਸਿੱਖ ਨੇ, ਪਰ ਅੱਜ ਹਾਲਤ ਬਹੁਤ ਮਾੜੀ ਆ, ਕੋਈ ਆਪਣਾ ਪੁੱਛਣ ਵਾਲਾ ਨਹੀਂ, ਕੋਈ ਦੇਖਣ ਨਹੀਂ ਆਉਂਦਾ। ਭੈਣ ਭਰਾ ਹੈਗੇ ਆ, ਉਹ ਪੰਜਾਬ ਤੋਂ ਬਾਹਰ ਰਹਿੰਦੇ ਆ ਕਿਤੇ। ਤੇ ਬਾਪੂ ਦਾ ਵਿਆਹ ਨਹੀਂ ਸੀ ਹੋਇਆ, ਇਕੱਲੇ ਹੀ ਆਪਣਾ ਜੀਵਨ ਬਤੀਤ ਕੀਤਾ ਇਹਨਾਂ ਨੇ, ਸਾਰੀ ਉਮਰ ਸੇਲਜ਼ਮੈਨ ਰਹੇ। ਵੀ ਹੁਣ ਅਧਰੰਗ ਹੋ ਗਿਆ ਤੇ ਮੰਜੇ 'ਚ ਪਏ ਆ ਤੇ ਕਮਰੇ 'ਚ ਪਏ ਆ ਆਪਦੇ 'ਚ ਬਸ। ਤੇ ਅਸੀਂ ਜਦ ਉਸ ਕਮਰੇ 'ਚ ਗਏ, ਇੰਨੀ ਮਾੜੀ ਹਾਲਤ, ਇੰਨੀ ਸਮੈਲ ਆਵੇ ਉੱਥੇ, ਬਾਪੂ ਦੇ ਜ਼ਖਮ ਹੋਏ ਹੋਏ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ। ਤੇ ਬਾਪੂ ਦੀਆਂ ਗੱਲਾਂ ਸੁਣ ਕੇ ਮਨ ਭਰਿਆ ਆ ਵੀ ਇਨਸਾਨ ਕੀ ਸੋਚਦਾ, ਕੀ ਹੁੰਦਾ। ਸਾਰੀ ਉਮਰ ਬੰਦਾ ਕਮਾਉਂਦਾ, ਜਦ ਤੱਕ ਹੱਡ ਪੈਰ ਚੱਲਦੇ ਆ ਬੰਦਾ ਕਿੱਡੇ ਕਿੱਡੇ ਸੁਪਨੇ ਸਜਾਉਂਦਾ, ਪਰ ਜਦੋਂ ਸਰੀਰ ਹੀ ਕਹਿਣੇ 'ਚ ਨਾ ਹੋਵੇ। ਬਾਪੂ ਦੱਸਦਾ ਵੀ ਜਦ ਮੇਰੇ ਹੱਡ ਪੈਰ ਚੱਲਦੇ ਸੀ, ਮੇਰੇ ਕੰਮਕਾਰ ਚੱਲਦੇ ਸੀ, ਮੈਂ ਆਪਣੇ ਭੈਣ ਭਰਾਵਾਂ ਦੀ ਵੀ ਮਦਦ ਕਰਦਾ ਰਿਹਾ, ਪਰ ਹੁਣ ਮੇਰੀ ਕੋਈ ਨਹੀਂ ਕਰਦਾ। ਗੱਲ ਤਾਂ ਭਾਈ ਉਹੀ ਆ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਆ ਭਾਈ। ਇਸ ਕਰਕੇ ਸਾਡੀ ਬੇਨਤੀ ਆ ਭੈਣਾਂ ਤੇ ਭਰਾਵਾਂ ਨੂੰ ਸਾਰਿਆਂ ਨੂੰ ਵੀ ਤੁਹਾਡੇ ਆਸ-ਪਾਸ ਕੋਈ ਐਸਾ ਬਾਪੂ ਇੰਦਰਜੀਤ ਸਿੰਘ ਵਾਂਗ ਕੋਈ ਬਜ਼ੁਰਗ ਜਾਂ ਕੋਈ ਮਾਂ ਸਾਡੀ ਮਾੜੇ ਹਾਲਾਤਾਂ 'ਚ ਆ, ਤਾਂ ਅਸੀਂ ਉਹਨਾਂ ਦੇ ਧੀਆਂ ਪੁੱਤ ਬਣੀਏ, ਅਸੀਂ ਆਪਣਾ ਫਰਜ਼ ਨਿਭਾਈਏ, ਅਸੀਂ ਆਪਣਾ ਇਨਸਾਨ ਹੋਣ ਦੀ ਜ਼ਿੰਮੇਵਾਰੀ ਨਿਭਾਈਏ। ਇੰਦਰਜੀਤ ਸਿੰਘ ਸਵਰਗਵਾਸੀ ਸਨ ਆਫ ਜਸਵੰਤ ਸਿੰਘ, ਪੰਜ ਮਹੀਨੇ ਹੋ ਗਏ ਸਾਡੇ ਕੋਲੇ ਬਾਪੂ ਜੀ ਨੂੰ ਆਇਆ ਹੋਇਆ, ਤੇ ਬਾਪੂ ਜੀ ਉਸ ਹਨੇਰ ਕੋਠੜੀ ਚੋਂ ਨਿਕਲ ਕੇ ਜਿਸ ਦਿਨ ਦੇ ਇੱਥੇ ਆਏ ਨੇ, ਖੁਸ਼ ਨੇ ਬਾਪੂ ਜੀ, ਵਧੀਆ ਜ਼ਿੰਦਗੀ ਬਤੀਤ ਕਰਦੇ ਨੇ। ਪਰ ਜਿਹੜੇ ਬੰਦੇ ਨੇ ਸਾਰੀ ਉਮਰ ਕਮਾ ਕੇ ਰੋਟੀ ਖਾਧੀ ਹੋਵੇ ਤੇ ਉਹਨੂੰ ਐਸੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਹੋਵੇ, ਇਹ ਵੀ ਆਪਣੇ ਆਪ 'ਚ ਦੁਖਦਾਈ ਹੈ। ਕਰਿਓ ਅਰਦਾਸ ਬਾਪੂ ਇੰਦਰਜੀਤ ਸਿੰਘ ਜੀ ਵਾਸਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਸਤੇ ਵੀ ਉਹ ਬਾਪੂ ਜੀ ਨੂੰ ਮਿਲਣ, ਬਾਪੂ ਜੀ ਦਾ ਸਾਥ ਦੇਣ। ਇਸ ਬੁਢਾਪੇ ਦੇ ਵਿੱਚ ਆਪਣਿਆਂ ਦੇ ਸਾਥ ਦੀ ਲੋੜ, ਆਪਣਿਆਂ ਦੀ ਉਡੀਕ ਵਿੱਚ ਬਾਪੂ ਇੰਦਰਜੀਤ ਸਿੰਘ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।